ਤੁਹਾਡਾ?
ਮੇਰਾ ਨਾਮ ਹਰਵਿੰਦਰ ਕੌਰ।
ਤੇ ਕਿਹੜਾ ਪਿੰਡ ਕਿਹੜਾ ਜੀ?
ਜੰਡੋ ਗਸਰੇ।
ਕੀ ਲੱਗਦੇ ਤੁਹਾਡੇ?
ਤੇ ਕੀ ਲੱਗਦਾ ਤੁਹਾਡੇ?
ਇਹ ਮੇਰੇ ਹਸਬੈਂਡ ਲੱਗਦੇ ਆ।
ਤੇ ਕਾਹਦਾ ਨਸ਼ਾ ਕਰਦੇ?
ਨਸ਼ਾ ਇਹ ਟੀਕੇ ਤੇ ਔਰ ਪੈਗ ਬਕਰੂਬੇ ਵੀ ਖਾ ਲੈਂਦੇ ਆ।
ਹੂੰ।
ਹਾਂਜੀ।
ਕਿੰਨੇ ਕੁ ਚਿਰ ਤੋਂ ਕਰ ਰਿਹਾ?
ਕਰਨ ਤੇ ਮੈਂ ਦਸ ਕੁ ਦਿਨ ਹੋਏ ਇਸ ਚੀਜ਼ ਨੂੰ ਜ਼ਿਆਦਾ ਕਰਨ ਡਏ ਆ। ਉਸ ਤਰ੍ਹਾਂ ਮਤਲਬ ਗੋਲੀ ਗੱਟੇ ਹੀ ਜ਼ਿਆਦਾ ਖਾਂਦੇ ਸੀ।
ਹੂੰ।
ਕੰਮ ਹੀ ਕਰਦਾ ਏ।
ਕੰਮ ਪੇਂਟ ਦਾ ਕਰਦੇ ਆ।
ਨਹੀਂ ਤੇ ਮਤਲਬ ਕਿ ਅੱਜ ਕ- ਕ- ਹੁਣ ਕਿ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇਹਨੇ ਨਸ਼ਾ ਕੀਤਾ ਜੇ ਕਿੱਥੇ ਹੈਗਾ?
ਇਹ ਵੀ ਮੈਂ ਕਿਸੇ ਨੇ ਫੋਨ, ਸਾਡੇ ਰਿਸ਼ਤੇਦਾਰਾਂ ਨੇ ਫੋਨ ਸਾਨੂੰ ਲਾਇਆ ਸੀ ਤੇ ਫਿਰ ਸਾਨੂੰ ਪਤਾ ਲੱਗਿਆ। ਹਾਂ, ਫਿਰ ਮੁਗਲ ਚੱਕੋਂ ਅਸੀਂ ਚੁੱਕ ਕੇ ਲਿਆਏ ਇਹਨਾਂ ਨੂੰ।
ਹੂੰ।
ਹਾਂਜੀ।
ਤੇ ਕਿਹੋ ਜਿਹੀ ਹਾਲਤ ਸੀ ਉਸ ਵੇਲੇ?
ਹਾਲਤ ਜੇ ਇਹਨਾਂ ਦੀ ਬਹੁਤ ਜ਼ਿਆਦਾ ਕੰਡੀਸ਼ਨ ਜਿਹੜੀ ਬਹੁਤ ਜ਼ਿਆਦਾ ਖਰਾਬ ਸੀ।
ਹੂੰ।
ਹਾਂਜੀ। ਤੇ ਐਨ ਟਾਈਮ ਤੇ ਤੁਸੀਂ ਨਾ ਪਹੁੰਚਦੇ ਤੇ ਫਿਰ ਡੈਡ ਹੀ ਪੂਰੇ।
ਫਿਰ ਤੁਸੀਂ ਕਹਿੰਦਾ ਹੂੰ। ਹੁਣ ਕਿਹੜੀ ਸੰਸਥਾ ਨੇ ਬਚਾਇਆ, ਕੋਈ ਪਤਾ ਤੁਹਾਨੂੰ ਕੌਣ ਆਏ ਬੰਦੇ?
ਨਹੀਂ ਸਰ, ਇਹਨਾਂ ਨੂੰ
ਹੂੰ। ਤੇ ਹੁਣ ਗਾਂਹ ਕੀ ਮੰਗ ਕਰਦੇ?
ਮੰਗ ਮੈਂ ਹੀ ਕਰਦੀ ਕਿ ਨਸ਼ਾ ਛੁੱਟ ਛੁਡਾਇਆ ਜਾਏ ਤੇ ਨਾਲ ਇਹਨਾਂ ਦਾ ਇਲਾਜ ਹੋਵੇ।
ਤੇ ਨਸ਼ਾ ਉਸ ਤਰ੍ਹਾਂ ਅ, ਆਸਾਨੀ ਨਾਲ ਮਿਲੀ ਜਾਂਦਾ ਹੈ, ਜਿਹੜਾ ਕਰ ਰਹੇ ਲੋਕ?
ਆਸਾਨੀ ਨਾਲ ਮਿਲ ਹੀ ਜਾਂਦਾ, ਕਈ ਸੌ 'ਚ ਵੀ ਦੇਈ ਜਾਂਦੇ, ਜਿਨ੍ਹਾਂ ਨੇ ਆਪਣਾ ਚਲਾਉਣਾ ਕਈ ਸੌ ਦੋ ਸੌ 'ਚ ਤਾਂ ਦੇਈ ਜਾਂਦੇ, ਆਪਣਾ ਚਲਾਈ ਜਾਂਦੇ ਆ।
ਹੂੰ। ਹੂੰ।
ਹਾਂਜੀ।
ਤੇ ਪੁਲਿਸ ਵਗੈਰਾ ਕੋਈ ਕਾਰਵਾਈ ਨਹੀਂ ਕਰਦੀ?
ਨਹੀਂ ਸਰ।
ਹੂੰ।
ਕਿਸੇ ਨੇ ਕੋਈ ਕਾਰਵਾਈ ਨਹੀਂ ਅਜੇ ਤੱਕ ਕੀਤੀ।
ਹੂੰ।
ਸਾਰੇ ਕਹਿ ਦਿੰਦੇ ਕਿ ਬੰਦ ਹੋ ਗਿਆ, ਬੰਦ ਹੋ ਗਿਆ। ਸਰਕਾਰ ਵੀ ਆਖ ਦਿੰਦੀ ਕਿ ਨਸ਼ਾ ਬੰਦ ਹੋ ਗਿਆ, ਬੰਦ ਕੁਛ ਵੀ ਨਹੀਂ ਹੋਇਆ।
ਹੂੰ।
ਅੱਜ ਪਰੇਸ਼ਾਨ ਆ ਤਾਂ ਅਸੀਂ ਧੀਆਂ ਜਿਹੜੀਆਂ ਆ ਵਸਣ ਡੀਆਂ, ਉਹ ਜ਼ਿਆਦਾ ਅਸੀਂ ਦੁਖੀ ਹਾਂ।
ਬੱਚੇ ਵੀ ਹੈਗੇ ਤੁਹਾਡੇ?
ਹਾਂਜੀ, ਬੇਟਾ ਇੱਕ ਆ।
ਇੱਕ ਬੇਟਾ ਹੈ।
ਹਾਂਜੀ।
ਹੂੰ।
ਮੈਂ ਆਪਣਾ ਮਿਹਨਤ ਮਜ਼ਦੂਰੀ ਕਰਕੇ ਤਾਂ ਆਪਣਾ ਟਾਈਮ ਪਾਸ ਕਰਦੀ ਪਈ ਹਾਂ।
ਹੂੰ।
ਹਾਂਜੀ। ਹੁਣ ਮੈਂ ਏਡੇ ਏਡੇ ਵੱਡੇ ਨਸ਼ੇ 'ਚ ਮੈਂ ਕਿਤਨਾ ਉਹਨਾਂ ਨੂੰ ਕਰਾਉਂਗੀ, ਦੱਸੋ।
ਹੂੰ। ਮਤਲਬ ਕਿ
ਆਪਾਂ ਜੀ ਲਾਈਫ ਲਾਈਨ ਰੈਸਕਿਊ ਨੌਂ ਇੱਕ ਇੱਕ ਦੀ ਸੰਸਥਾ ਤੋਂ ਆਏ ਹੋਏ ਹਾਂ।
ਹੂੰ।
ਆਪਾਂ ਨੂੰ ਇਹਨਾਂ ਦੀ ਕਾਲ ਰਿਸੀਵ ਹੋਈ ਸੀ ਆਪਣੀ ਐਮਰਜੈਂਸੀ ਨੰਬਰ 'ਤੇ ਕਿ ਬੰਦੇ ਨੇ ਕਿਸੇ ਨੇ ਓਵਰਡੋਜ਼ ਡਰੱਗ ਲਿਆ ਹੋਇਆ ਵਾ ਅਤੇ ਇੰਜੈਕਸ਼ਨ ਲਿਆ, ਇਹਨੂੰ ਰਿਵਾਈਵ ਕਰਨਾ ਹੈਗਾ।
ਹੂੰ। ਹੂੰ।
ਅਤੇ ਇਹ ਅਸੀਂ ਉੱਥੋਂ ਨਿਕਲੇ ਹਾਂ, ਬਾਅਦ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਅਸੀਂ ਇੱਥੇ ਆ ਗਏ ਹਾਂ। ਉਸ ਤੋਂ ਬਾਅਦ ਆ ਕੇ ਇਹਦੀ ਕੰਡੀਸ਼ਨ ਦੇਖੀ, ਜਿਹੜੀ ਇਹਦੀ ਕੰਡੀਸ਼ਨ ਸੀ, ਇਹਦੀ ਆਕਸੀਜਨ ਲੈਵਲ ਬਹੁਤ ਡਾਊਨ ਚੱਲ ਚੁੱਕਿਆ ਸੀ।
ਹੂੰ।
ਕਮ ਸੇ ਕਮ ਇਹਦੀ ਆਕਸੀਜਨ ਲੈਵਲ ਹੀ ਤੀਹ ਪਰਸੈਂਟ ਰਹਿ ਗਈ ਸੀ। ਉਸ ਤੋਂ ਬਾਅਦ ਅਸੀਂ ਸਾਡੇ ਕੋਲ ਜਿਹੜੀ ਆ ਦਵਾਈ ਆ ਨਾਰਕਨ ਸਪਰੇਅ, ਇਹ ਆਈ ਆ ਅਮਰੀਕਾ ਤੋਂ ਇੰਪੋਰਟ ਕਰਾਈ ਗਈ ਹੈ।
ਹੂੰ। ਹੂੰ।
ਜਿਹੜੇ ਸਾਡੇ ਓਨਰ ਆ ਅਮਨਦੀਪ ਸਿੰਘ ਢਿੱਲੋਂ, ਉਹਨਾਂ ਵੱਲੋਂ ਇਹ ਭੇਜੀ ਗਈ ਹੈ ਵੀ ਜਿਵੇਂ ਕੋਈ ਓਵਰਡੋਜ਼ ਹੁੰਦਾ, ਉਹਨਾਂ ਨੂੰ ਮਤਲਬ ਬਚਾਇਆ ਜਾ ਸਕੇ ਪੰਜਾਬ 'ਚ।
ਹੂੰ।
ਅਤੇ ਇਸ ਤਰੀਕੇ ਨਾਲ ਅਸੀਂ ਆ ਕੇ ਇਹਨੂੰ ਬਾਅਦ 'ਚ ਓਵਰਡੋਜ਼ ਤੋਂ ਇਹਨੂੰ ਕੀਤਾ ਵਾ, ਨਾਰਕਨ ਸਪਰੇਅ ਦੇ ਮਤਲਬ ਨੇਜਲ ਵਾਸ਼ ਕੀਤੀ ਆ। ਉਹਦੇ ਨਾਲ ਇਹਦੇ ਮੈਨੂੰ ਮੈਨੂੰ ਦਸ ਮਿੰਟ ਦੇ ਵਿੱਚ ਵਿੱਚ ਇਹ ਰਿਵਾਈਵ ਹੋ ਗਿਆ ਵਾ।
ਹੂੰ।
ਦਸਾਂ ਮਿੰਟਾਂ 'ਚ ਰਿਵਾਈਵ ਹੋ ਕੇ ਬਾਅਦ 'ਚ ਉੱਠ ਕੇ ਖੁਦ ਇਹਨੇ ਉੱਠਿਆ ਵਾ, ਬਾਅਦ 'ਚ ਪਾਣੀ ਪੂਣੀ ਪੀਤਾ ਵਾ। ਉਸ ਤੋਂ ਬਾਅਦ ਇਹ ਮਤਲਬ ਹੋਸ਼ 'ਚ ਆਇਆ ਚੰਗੀ ਤਰ੍ਹਾਂ।
ਹੂੰ।
ਹਾਂਜੀ।
ਤੇ ਜੇਕਰ ਸਹੂਲਤ ਨਾ ਮਿਲਦੀ ਮੈਡੀਕਲ ਦੀ ਤੇ ਫਿਰ?
ਵੀਰ ਜੀ, ਫਿਰ ਇਹ ਮਤਲਬ ਡੈਡ ਡਿਕਲੇਅਰ ਹੀ ਵੈਸੇ ਤਾਂ।
ਹੂੰ।
ਜੇ ਹਿਸਾਬ ਨਾਲ ਇਹਦੀ ਕੰਡੀਸ਼ਨ ਹੀ ਹਸਪੀਟਲ ਖੜ੍ਹਨ ਨੂੰ ਇਹ ਕਹਿੰਦੇ ਸੀ ਅਸੀਂ ਲੈ ਕੇ ਜਾ ਨਹੀਂ ਸਕਦੇ, ਸਾਡੇ ਕੋਲ ਖਰਚਾ ਨਹੀਂ ਹੈ, ਅਤੇ ਉਸ ਹਿਸਾਬ ਨਾਲ ਇਹਦੀ ਮਤਲਬ ਡੈਡ ਹੀ ਉਹ ਤਾਂ।
ਹੂੰ। ਹੂੰ।
ਹਾਂਜੀ।
ਤੇ ਹੁਣ ਤੱਕ ਜਿਹੜਾ ਸੰਸਥਾ ਵੱਲੋਂ ਕਿੰਨਾ ਕੁ ਉਪਰਾਲਾ ਕੀਤਾ, ਕਿੰਨੇ ਕੁ ਲੋਕਾਂ ਨੂੰ ਜਿਹੜਾ ਬਚਾਇਆ ਗਿਆ?
ਸਾਡੇ ਸਾਡੇ ਵੱਲੋਂ ਵੀਰ ਜੀ ਹੁਣ ਤੱਕ ਕਮ ਸੇ ਕਮ ਪੰਦਰਾਂ ਤੋਂ ਵੀਹ ਜਾਨਾਂ ਬਚਾ ਚੁੱਕੇ ਹਾਂ ਅਸੀਂ ਇਸ ਨੇਜਲ ਸਪਰੇਅ ਨਾਲ।
ਹੂੰ।
ਉਵੇਂ ਸਾਡਾ ਕੰਮ ਹੈ ਜਿਹੜਾ ਅਸੀਂ ਰੋਡ ਐਕਸੀਡੈਂਟ ਕਵਰ ਕਰਦੇ, ਨਾਲ ਨਾਲ ਅਸੀਂ ਇਹ ਵੀ ਆਪਣਾ ਕੰਮ ਕਰਦੇ ਹਾਂ ਨੇਜਲ ਸਪਰੇਅ ਵਾਲਾ ਵੀ।
ਹੂੰ। ਹੂੰ।
ਇਹਦੇ ਨਾਲ ਅਸੀਂ ਡਰੱਗ ਓਵਰਡੋਜ਼ ਦਿੰਦੇ ਹਾਂ।
ਤੇ।
ਅਸੀਂ ਪੰਦਰਾਂ ਤੋਂ ਵੀਹ ਕੇਸ ਅੱਜ ਤੱਕ ਬਚਾ ਚੁੱਕੇ।